ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਗੁਲਾਬ ਜਾਮੁਨ ਬਣਾਵਾਂਗੇ। ਆਹ ਕੜਾਹੀ 'ਚ ਦੁੱਧ ਪਾਵਾਂਗੇ ਆਪਾਂ। ਬਿਨਾਂ ਖੋਏ ਤੋਂ ਗੁਲਾਬ ਜਾਮੁਨ ਬਣਾਵਾਂਗੇ। ਤੇ ਹੁਣ ਵਿੱਚ ਹੀ ਆਪਾਂ ਘਿਓ ਪਾਵਾਂਗੇ। ਚੁੱਲ੍ਹੇ ਤੇ ਆਪਾਂ ਬਾਅਦ 'ਚ ਧਰਾਂਗੇ। ਹੁਣ ਆਪਾਂ ਚੁੱਲ੍ਹੇ ਤੇ ਧਰਾਂਗੇ, ਅੱਗ ਬਲ ਪਈ ਆਪਣੀ। ਮੱਠੀ ਮੱਠੀ ਅੱਗ ਤੇ ਬਣਾਵਾਂਗੇ। ਹੁਣ ਆਪਾਂ ਸੁੱਕਾ ਦੁੱਧ ਪਾ ਦਿਆਂਗੇ। ਇਸ ਤਰ੍ਹਾਂ ਆਪਾਂ ਹਿਲਾਈ ਜਾਵਾਂਗੇ, ਥੱਲੇ ਨਹੀਂ ਲੱਗਣ ਦੇਣਾ ਇਹ। ਇਸ ਤਰ੍ਹਾਂ ਇਹ ਹੌਲੀ ਹੌਲੀ ਗਾੜ੍ਹਾ ਹੁੰਦਾ ਜਾਊਗਾ। ਆਪਣਾ ਦੁੱਧ ਗਾੜ੍ਹਾ ਹੋ ਗਿਆ ਤੇ ਹੁਣ ਆਪਾਂ ਇਹਨੂੰ ਥੱਲੇ ਲਾਹ ਕੇ ਫਿਰ ਚੰਗੀ ਤਰ੍ਹਾਂ ਮਿਕਸ ਕਰਾਂਗੇ।
ਹੁਣ ਆਪਾਂ ਇਹ ਕੜਾਹੀ ਚੋਂ ਕੱਢ ਲਾਂਗੇ। ਜਦੋਂ ਥੋੜਾ ਜਿਹਾ ਕੋਸਾ ਰਹਿ ਗਿਆ, ਉਦੋਂ ਆਪਾਂ ਬਾਕੀ ਦਾ ਸਮਾਨ ਫਿਰ ਪਾਵਾਂਗੇ। ਓਨਾ ਚਿਰ ਆਪਾਂ ਕੜਾਹੀ ਸਾਫ਼ ਕਰ ਲਿਆਵਾਂਗੇ। ਲਓ, ਠੰਡਾ ਹੋ ਗਿਆ। ਹੁਣ ਆਪਾਂ ਸਮਾਨ ਪਾਵਾਂਗੇ ਬਾਕੀ ਦਾ। 3 ਚਮਚੇ ਮੈਦੇ ਦੇ ਪਾਵਾਂਗੇ। ਇੰਨਾ ਕੁ ਬੇਕਿੰਗ ਪਾਊਡਰ ਪਾਵਾਂਗੇ। ਇਹਨੂੰ ਚੰਗੀ ਤਰ੍ਹਾਂ ਆਪਾਂ ਤਲੀ ਨਾਲ ਮਲ ਲਾਂਗੇ। ਲਓ, ਹੁਣ ਆਪਾਂ ਚੰਗੀ ਤਰ੍ਹਾਂ ਮਲ ਲਿਆ ਤੇ ਹੁਣ ਆਪਾਂ ਇਹਦੇ ਗੋਲੇ ਵੱਟਾਂਗੇ। ਇਸ ਤਰ੍ਹਾਂ ਵੱਟ ਲਾਂਗੇ, ਤੇਲ ਹੈ ਨਹੀਂ ਕੋਈ। ਸਾਰੇ ਆਪਾਂ ਇਸ ਤਰ੍ਹਾਂ ਬਣਾ ਲਾਂਗੇ। ਆਪਣੇ ਰਸਗੁੱਲੇ ਸਾਰੇ ਬਣ ਗਏ ਤੇ ਹੁਣ ਆਪਾਂ ਕੜਾਹੀ ਧਰਾਂਗੇ, ਚਾਸਨੀ ਬਣਾਵਾਂਗੇ।
ਖੰਡ ਪਾਵਾਂਗੇ ਕੌਲੀ। ਜਿੰਨੀ ਖੰਡ ਹੈ ਉਦੋਂ ਅੱਧਾ ਪਾਣੀ ਪਾਵਾਂਗੇ। ਜਦੋਂ ਖੰਡ ਖੁਰ ਗਈ, ਫਿਰ ਆਪਾਂ ਖੁਰਚਣਾ ਮਾਰਾਂਗੇ। ਉਹ ਆਪਣੀ ਖੰਡ ਖੁਰ ਗਈ ਹੈ ਤੇ ਪਾਸੇ ਪਾਸੇ ਆਪਾਂ ਵੀ ਚਾਸਣੀ ਜੰਮੇ ਨਾ ਤੇ ਆਪਾਂ ਘਿਓ ਲਾਵਾਂਗੇ ਥੋੜਾ ਥੋੜਾ। ਲਓ, ਆਪਣੀ ਚਾਸਣੀ ਬਣ ਗਈ। ਹੁਣ ਇਹਨੂੰ ਆਪਾਂ ਲਾਵਾਂਗੇ ਤੇ ਦੂਜੀ ਕੜਾਹੀ ਧਰਾਂਗੇ ਤੇ ਆਪਾਂ ਗੁਲਾਬ ਜਾਮਣਾ ਤਲਾਂਗੇ। ਰਿਫਾਇੰਡ ਗਰਮ ਕਰਾਂਗੇ ਪਹਿਲਾਂ। ਹੁਣ ਉੱਤੋਂ ਆਪਾਂ ਢੱਕ ਦਿਆਂਗੇ। ਰਿਫਾਇੰਡ ਪਾਵਾਂਗੇ। ਜੋ ਰਿਫਾਇੰਡ ਗਰਮ ਹੋ ਗਿਆ, ਫਿਰ ਆਪਾਂ ਵਿੱਚ ਗੁਲਾਬ ਜਾਮਣਾ ਪਾ ਦਿਆਂਗੇ। ਤੇਲ ਥੋੜਾ ਥੋੜਾ ਗਰਮ ਹੋ ਗਿਆ ਤੇ ਹੁਣ ਆਪਾਂ ਗੁਲਾਬ ਜਾਮਣਾ ਪਾਵਾਂਗੇ।
ਇਸ ਤਰ੍ਹਾਂ ਆਪਾਂ ਹੌਲੀ ਹੌਲੀ ਹਿਲਾ ਦਿਆਂਗੇ। ਥੋੜਾ ਜਿਹੜਾ ਥੱਲੇ ਪਿਆ ਰਹਿੰਦਾ, ਉਹ ਮੱਚਦਾ ਥੱਲਿਓਂ। ਲਓ, ਆਪਣੇ ਗੁਲਾਬ ਜਾਮਣਾ ਬਣ ਗਈਆਂ। ਹੁਣ ਆਪਾਂ ਇਹਨਾਂ ਨੂੰ ਕੱਢ ਲਾਂਗੇ। ਕੱਢ ਕੇ ਆਪਾਂ ਨਾਲ ਦੀ ਨਾਲ ਚਾਸਣੀ ਚ ਪਾ ਦਿਆਂਗੇ। ਹੁਣ ਜਦੋਂ ਖੰਡ ਰਚ ਗਈ, ਅੱਧੇ ਪੌਣੇ ਘੰਟੇ ਬਾਅਦ ਫਿਰ ਤੁਹਾਨੂੰ ਦਿਖਾਵਾਂਗੇ। ਉੱਤੋਂ ਆਪਾਂ ਢੱਕ ਦਿਆਂਗੇ। ਲਓ, ਆਪਾਂ ਇਹਨੂੰ ਕੌਲੇ 'ਚ ਕੱਢ ਕੇ ਰੱਖ ਲੈਂਦੇ ਆ, ਭਾਂਡੇ 'ਚ ਕੱਢ ਕੇ ਰੱਖ ਲੈਂਦੇ ਆ ਇਹਦੇ। ਨਾਲੇ ਚਾਸਣੀ ਚੰਗੀ ਤਰ੍ਹਾਂ ਵਿੱਚ ਰਚ ਜੂਗੀ, ਵਿੱਚ ਡੁੱਬ ਜਾਣਗੀਆਂ। ਲਓ, ਆਪਣੇ ਗੁਲਾਬ ਜਾਮਣ ਪਈਆਂ ਨੂੰ ਘੰਟਾ ਹੋ ਗਿਆ, ਘੰਟਾ ਦੇ ਨੇੜੇ ਹੋ ਗਿਆ ਪਈਆਂ ਨੂੰ, ਤੇ ਹੁਣ ਆਪਾਂ ਤੁਹਾਨੂੰ ਦਿਖਾਵਾਂਗੇ। ਬਹੁਤ ਵਧੀਆ ਬਣੀਆਂ ਗੁਲਾਬ ਜਾਮਣਾ, ਬਹੁਤ ਵਧੀਆ ਬਣੀਆਂ। ਖਾ ਕੇ ਦਿਖਾਵਾਂਗੇ। ਬਹੁਤ ਸਵਾਦ ਹੈ, ਬਹੁਤ ਟੇਸਟੀ ਬਣੀਆਂ। ਜੇ ਸਾਡੀ ਵੀਡੀਓ ਪਸੰਦ ਲੱਗੀ, ਲਾਈਕ ਕਰਿਓ, ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ।